ਅੱਜ ਭਾਈ ਆਪਾਂ ਨਾ ਖੇਤਾਂ 'ਵਾਂ ਗੇੜਾ ਮਾਰਨ ਆਏ ਤੇ। ਤੋ ਗੇੜਾ ਮਾਰਦੇ ਮਾਰਦੇ ਨਾ ਇੱਕ ਚੀਜ਼ ਦੇਖੀ ਆਪਾਂ ਨੇ। ਆਜੋ ਤੁਹਾਨੂੰ ਦਿਖਾਵਾਂ। ਆਹ ਰਿਹਾ ਪੜੋਸੀਆਂ ਦਾ ਖੇਤ ਹੈ ਗਿਆ ਭਾਈ। ਇਸ 'ਮਾ ਇੱਕ ਕਣਕਾ ਪੇਡਾ ਖੜਿਆ ਕੱਲਾ। ਜੋ ਤੁਹਾਨੂੰ ਦਿਖ ਰਿਹਾ ਭਾਈ ਦੇਖੋ। ਕਿ ਹਾਈਟ ਵੀ ਦੇਖੋ ਕਿਤਨੀ ਆ। ਅਰ ਯੋ ਸਾਰੇ ਖੇਤਾਂ ਮੇਂ ਡੇਢ ਕਿੱਲਾ ਬਾਈ ਉਹ ਪੜੋਸੀਆਂ ਦਾ ਇਸਮਾ ਦੇਖ ਲਿਓ ਸਿਰਫ ਡੇਢ ਕਿੱਲੇ ਮੈਂ ਇਕੱਲਾ ਯੋ ਪੇਡਾ ਆ ਕਣਕ ਆ ਇਸਕੀ ਬੱਲ ਬਹੁਤ ਲੰਬੀ ਆ ਦੋਸਤੋ ਅਰ ਦੇਖੋ ਹਰਾ ਖੜਿਆ ਹੈ ਬਤਈਓ 10 ਨਵੰਬਰ ਦੀ ਇਸਕੀ ਬਿਜਾਈਆ ਅਰ ਯੋ ਦੂਸਰੀ ਕਣਕ ਪੱਕਣੇ ਪੈ ਰਹੀ ਆ 10 ਦਿਨਾਂ ਨੇ ਲੇ ਲੇਗੀ ਅਰ ਯੋ ਹਰਾ ਖੜਿਆ ਹੈ ਵੀ की 발 देखो दोस्तों कितनी बढ़िया और इसकी हाइट भी देखो कितनी है यो ना बोयाबा 327 ए यो देखो इसके अदम एरिया वाले देखो इस बीज की कितनी लंबी बाला भाईजा किसी नु पता बताईयो और सारी बल्ला इसकी एक एक सरियां देखो कोई बाल छोटी नहीं है इसकी ਅਰ ਇਸ ਕੀ ਬੱਲਾ ਇੱਕ ਪੇਡੇ ਮਾ ਇੱਕ ਦੋ ਤਿੰਨ ਚਾਰ ਪੰਜ 6 7 8 9 10 11 12 13 14 15 ਬੱਲਾ ਦੋਸਤੋ ਇੱਕ ਪੇਡੇ ਮਾ 15 ਜੇ ਕਿਸੇ ਨੂੰ ਪਤਾ ਤਾਂ ਬਤਾਇਓ ਬੀਜ ਕੌਣ ਸਾ ਆਇਆ ਸਾਰੇ ਆਵਾਂ ਨਿਆਰਾ ਖੜਿਆ ਜੋ ਪਿੱਡਾ ਇੱਕ ਦੇਖੋ ਲੰਬਾਈ ਕਿਤਨੀ ਆ ਰਹੀ ਵੀ ਹਰਾ ਖੜਿਆ ਹਰੀ ਝੁੱਗ ਤੋ ਇਸਕਾ ਆਪਾਂ ਬੀਜ ਤਿਆਰ ਕਰਾਂਗੇ ਦੇਖਾਂਗੇ ਸਾਰੇ ਬੱਲਾ ਇਸकी ਲੰਬੀਆਂ ਕੋਈ ਬੱਲੇ ਛੋਟੀਆਂ ਇੱਕ ਸਰੀ ਬੱਲਾ ਸਾਰੀ ਦੇਖੋ ਤੋ ਇਸਕਾ ਆਪਾਂ ਬਈ ਬੀਜ ਦੇਖਾਂਗੇ ਤਿਆਰ ਕਰਾਂਗੇ ਜੇ ਰਹਿ ਗਿਆ ਪਿੱਡਾ ਦੇਖੋ ਇਸ ਮਾਸਾ ਸਾਰਾ ਇਹ ਮਕੱਲਾ ਸਿਰਫ ਇਹ ਗੀ ਉਹੀ ਪੇਡਾ ਖੜਿਆ। ਜੋ ਕਹਾਂ ਤੇ ਆਇਆ ਇਸ ਮਾ ਇੱਕ ਦਾਣਾ ਇਹ। ਔਰ ਕਹੀਂ ਨਹੀਂ ਚਮਕਦਾ ਹੈ ਸਿਰਫ ਇਹ ਗੀ ਉਹੀ ਪੇਡਾ ਆ। ਬਾਕੀ ਇਸ ਦਾ ਬੀਜ ਦੇਖਣਾ ਤਿਆਰ ਕਰਾਂਗੇ ਆਪਾਂ। ਧੰਨਵਾਦ ਮਿਲਾਂ ਅਗਲੀ ਵੀਡੀਓ ਆ। ਲਾਈਕ ਕਰ ਸ਼ੇਅਰ ਜ਼ਰੂਰ ਕਰਦੇ ਜਿਓ ਮੇਰੇ ਭਾਈਓ। ਓਕੇ। ਨਾ ਗਰਮੀ ਕਾ ਚੱਕਰ ਇਹਨੂੰ। ਗਰਮੀ ਗੁਰਮੀ ਦਾ ਕੋਈ ਚੱਕਰ ਨਹੀਂ ਦੋਸਤੋ ਇਸ ਨੂੰ ਦੇਖੋ ਤਲੇ ਤੇ ਲੇਕਾ ਹਰਾ ਖੜਿਆ ਸਾਰਾ 10 ਤਰੀਕ ਚੌਥਾ ਮਹੀਨਾ ਬਾਈ ਅੱਜ ਆ ਪੰਜ ਕੀ ਵੀਡੀਓ ਪੈ ਰਹੇ 10 ਤਰੀਕ ਨੂੰ 6 ਚਾਰ ਨੂੰ ਇਸ ਕੀ ਵੀਡੀਓ ਬਣਾਈ ਦੀ ਆਪਾਂ ਨੇ ਤੋਂ 10 ਤਰੀਕ ਨੂੰ ਅੱਜ ਆ ਪੰਜ ਕੀ ਵੀਡੀਓ ਪੈ ਰਹੇ ਆ ਧੰਨਵਾਦ ਮਿਲਾਂ ਅਗਲੀ ਵੀਡੀਓ ਆ ਲਾਈਕ ਕਰ ਸ਼ੇਅਰ ਜ਼ਰੂਰ ਕਰ ਦਿੱਜਿਓ ਮੇਰੇ ਭਾਈਓ ਓਕੇ